ਤੱਕ ਪਹੁੰਚਾਉਣ ਵਾਲੇ ਸਾਰੇ ਭੈਣ ਭਰਾ ਹੁੰਦੇ ਆ, ਕਿਉਂਕਿ ਕਲਾਕਾਰ ਇਕੱਲਾ ਕਦੇ ਵੀ ਕੁਛ ਨਹੀਂ ਬਣ ਸਕਦਾ।
ਹਾਂਜੀ।
ਸੋ ਭੈਣ ਹੁਣਾਂ ਦਾ ਸਭ ਤੋਂ ਪਹਿਲਾਂ ਕਿ ਆਪਾਂ ਜ਼ਰੂਰੀ ਨਹੀਂ ਜੇ ਆਪਾਂ ਜ਼ਿਆਦਾ ਪੜ੍ਹੇ ਲਿਖੇ ਹੋਈਏ ਆਪਾਂ ਤਾਂ ਹੀ ਦੁਨੀਆ ਦੇ ਵਿੱਚ ਆਪਣਾ ਨਾਮ ਬਣਾ ਸਕਦੇ ਹਾਂ। ਸਾਡੇ ਹੱਥਾਂ ਵਿੱਚ ਕਲਾ ਹੋਣੀ ਚਾਹੀਦੀ ਹੈ ਤੇ ਕਲੇ ਨਾਲ ਜਦੋਂ ਸਾਡੇ ਹੱਥਾਂ ਵਿੱਚ ਕਲਾ, ਅਸੀਂ ਦੁਨੀਆ ਦੀਆਂ ਕੰਧਾਂ ਖੜ੍ਹਾ ਕਰ ਸਕਦੇ ਹਾਂ। ਇੰਨਾ ਕੁ ਜਜ਼ਬਾ
ਕਲਾ ਨੂੰ ਭੈਣੇ ਹਨਾ ਤੁਸੀਂ ਹੌਸਲਾ ਦੇਣ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਇਸ ਗੱਲ ਲਈ।
ਤੁਹਾਡਾ ਵੀ ਸਾਰਿਆਂ ਦਾ ਬਹੁਤ thank you ਆ, ਜਿੰਨੇ ਵੀ ਗਾਣੇ ਜਾਂ ਫਿਲਮਾਂ ਦੇ ਸਾਰੇ ਨੇ ਇੰਨਾ ਪਿਆਰ ਦਿੱਤਾ ਸਾਡੇ ਪ੍ਰੋਗਰਾਮ ਤੱਕ ਪਹੁੰਚੇ। ਬਾਕੀ ਭੈਣ ਹੁਣਾਂ ਦਾ ਬਹੁਤ thank you ਆ, ਇੰਨਾ ਸਾਰਾ ਸੱਚੀ ਪਿਆਰ ਦਿੰਦੇ ਨੇਗੇ। ਮੇਰੀ ਪਹਿਲੀ ਸਟੇਜ ਹੋਈ ਸੀ ਅੰਮ੍ਰਿਤਸਰ ਸੁਰੋਂ ਵੱਡਾ, ਭੈਣ ਹੁਣਾਂ ਦੀ ਸਟੇਜ ਤੇ ਮੈਂ ਵੀ ਗਾਇਆ ਤੇ ਮੇਰੇ ਲਈ ਬਹੁਤ ਵੱਡੀ ਗੱਲ ਸੀ। ਮੈਂ ਸੱਚੀ ਸੁਪਨਾ ਦੇਖਦੀ ਹੁੰਦੀ ਹਾਂ ਕਿ ਹਰ ਟਾਈਮ ਮੈਂ ਇੱਦਾਂ ਗਾਵਾਂ ਜਿਵੇਂ ਜਸਵਿੰਦਰ ਬਰਾੜ ਭੈਣ ਹਿੱਕ ਦੇ ਜ਼ੋਰ ਤੇ ਗਾਉਂਦੇ ਨੇ। ਤਾਂ ਮੇਰਾ ਬਹੁਤ ਵੱਡਾ ਸੁਪਨਾ ਗਾ ਇਹ ਤੇ ਮੈਂ ਅੱਜ ਇਹਨਾਂ ਦੇ ਨਾਲ ਬੈਠੀ ਹਾਂ, ਮੈਨੂੰ ਇਹ ਵੀ ਬਹੁਤ ਵੱਡੀ
ਮਾਣ ਵਾਲੀ ਗੱਲ ਹੈ ਭੈਣੇ, ਮੈਂ ਇਹਨਾਂ ਦੇ ਸਾਹਮਣੇ ਖੜਾ, ਮੇਰੇ ਲਈ ਮਾਣ ਵਾਲੀ ਗੱਲ ਹੈ।
ਰੂਬੀ ਮੈਡਮ ਬੈਠੇ ਨੇ, ਜਿਨ੍ਹਾਂ ਨੂੰ ਅਸੀਂ ਦੇਖ ਦੇਖ ਕੇ ਵੱਡੇ ਹੋਏ ਹਾਂ।
ਹਾਂਜੀ, ਹਾਂ।
ਇਹਨਾਂ ਦੀਆਂ ਬਹੁਤ ਸਾਰੀਆਂ ਫਿਲਮਾਂ ਦੇਖਦੇ ਵੀ ਇਹਨਾਂ ਨੂੰ ਐਕਟਿੰਗ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ
ਪਰ ਇੱਕ ਗੱਲ ਨਹੀਂ ਤੁਸੀਂ ਨੋਟ ਕਰਦੇ, ਮੈਂ ਤਾਂ ਹੁਣੇ ਕਹਿ ਕੇ ਆਈ ਵੀ ਜਦੋਂ ਰੱਬ ਨੇ ਪੀਸ ਬਣਾਇਆ ਹੁੰਦਾ।
ਦੇਖੋ, ਇੱਕ ਚੀਜ਼ ਦਾ ਅਸੀਂ ਮੇਕਅਪ ਕਰਿਆ, ਪਰ ਉਹਨਾਂ ਦੇ ਜਮਾ ਨਹੀਂ।
ਵੀ ਕਾਜਲ ਪਾਉਣ ਦੀ ਵੀ ਲੋੜ ਨਾ ਪਵੇ, ਕੋਈ ਪਾਊਡਰ ਲਾਉਣ ਦੀ ਲੋੜ ਵੀ ਨਾ ਪਵੇ, ਕੋਈ ਮਤਲਬ ਜਿੰਮ ਜੁਮ ਜਾਣ ਦੀ ਵੀ ਨਾ ਲੋੜ ਪਵੇ, ਜੋ ਪਾ ਲੈਣ ਸੋ ਸਭ ਸੈੱਟ।
ਬ੍ਰਾਂਡ ਬਣ ਜਾਂਦਾ। ਤੇ ਦੋ ਸ਼ਬਦ ਭੈਣੇ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਮੈਂ ਵੀ ਸਾਰੀ ਬੁਟੀਕ ਵਾਲਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਬਹੁਤ ਵਧੀਆ।
ਤੁਹਾਡੇ ਬੱਚੇ ਦਾ ਕੀ ਹਾਲ ਹੈ?
ਪਲੇਟਫਾਰਮ ਦਿੱਤਾ।
ਮੌਕਾ ਦਿੱਤਾ ਜੀ ਅੱਗੇ ਆਉਣ ਦਾ ਜੀ।
ਕਈਆਂ ਜਿਹੜੇ ਪਿੰਡ 'ਚ ਕੰਮ ਕਰਦੀਆਂ ਨੇ, ਉਹਨਾਂ ਦਾ ਨਾਮ ਵੀ ਨਹੀਂ ਪਤਾ ਹੁੰਦਾ।
ਹਾਂਜੀ।
ਪਰ ਆਰਟ ਬਹੁਤ
ਆਰਟ ਉਹਨਾਂ 'ਚ ਜ਼ਿਆਦਾ ਨੌਲੇਜ ਵੀ ਹੁੰਦੀ ਆ, ਜਿਹੜਾ ਕੋਈ ਡਿਜ਼ਾਈਨ ਵੱਖਰੇ ਵੀ ਹੁੰਦੇ ਆ। ਜਿਵੇਂ ਤੁਸੀਂ ਹੋ, ਤੁਸੀਂ ਆਪਣੀ ਵਰਕ ਕੀਤੀ, ਜ਼ਿਆਦਾ ਹੈਲਪ ਕਰਦੇ ਹੋ।
ਜਾਣਦੇ ਹੋ ਭੈਣੇ? ਅਸੀਂ ਭਾਗਾਂ ਵਾਲੇ।
ਇਹ ਕਿਵੇਂ ਹੋ ਸਕਦਾ ਵੀ ਨਹੀਂ ਜਾਣਦੇ?
ਜਾਣਦੀ ਆ, ਮੈਂ ਦੇਖਦੀ ਰਹਿੰਦੀ ਹਾਂ।
ਹਾਂਜੀ।
ਮੈਂ ਤਾਂ ਦੇਖਦੀ ਹੁੰਦੀ ਹਾਂ ਵੀਡੀਓ ਵੀ, ਬਹੁਤ ਜ਼ਿਆਦਾ ਤੁਹਾਡੀ ਹੈਲਪ ਕਰਦੇ ਆ, ਵੀ ਹਸਬੈਂਡ ਦੀ ਹੈਲਪ ਮਿਲਦੀ ਆ।
ਇਹਦਾ ਆਪਣੇ ਡੰਡੇ ਨਾਲ ਹੈਲਪ ਕਰਾਉਂਦੇ ਨੇ। ਠੀਕ ਹੈ ਭੈਣੇ, ਧੰਨਵਾਦ ਤੇ ਸਤਿ ਸ਼੍ਰੀ ਅਕਾਲ ਜੀ ਬਾਈ। ਦੋ ਸ਼ਬਦ।
ਹਰਦੀਪ ਭੈਣ, ਹਰਦੀਪ ਭੈਣ।
ਹਾਂਜੀ।
ਬਾਈ ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਮੈਂ ਭੁਪਿੰਦਰ ਬਟਾਲਾ ਬਾਈ, ਸਤਿ ਸ਼੍ਰੀ ਅਕਾਲ।
ਹਾਂਜੀ।
ਤੇ ਮੈਂ ਤਾਂ ਜਿਹੜੀਆਂ ਸਾਡੀਆਂ ਕੁੜੀਆਂ ਆਪਣਾ ਕੰਮ ਕਰ ਰਹੀਆਂ ਨੇ, ਐਗਜੀਬਿਸ਼ਨ ਲਾ ਰਹੀਆਂ ਨੇ, ਤੇ ਇਸ ਤੋਂ ਪਹਿਲਾਂ ਕਿ ਮੈਂ ਦੱਸਾਂ ਕਿ ਆ ਜਸਪ੍ਰੀਤ ਮੇਰੇ ਨਾਲ ਬੈਠੀ ਹੈ, ਇਹਨਾਂ ਨੇ ਜਿਹੜੀ ਐਗਜੀਬਿਸ਼ਨ ਲਾਈ ਹੈ।
ਹਾਂਜੀ।
ਤੇ ਮੈਨੂੰ ਪਤਾ ਨਹੀਂ ਹੈ ਇਹ ਸਰਦੂਲਗੜ੍ਹ ਤੋਂ ਆ, ਇਹਨਾਂ ਨੇ ਸਾਨੂੰ ਅੱਜ ਬੁਲਾਇਆ ਤੇ ਪਹਿਲਾਂ ਤਾਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਅਸੀਂ।
ਹਾਂਜੀ।
ਤੇ ਇਸ ਤੋਂ ਪਹਿਲਾਂ ਮੈਂ ਬਰਨਾਲੇ ਦੇ ਵਿੱਚ ਇੱਕ ਸ਼ੋਅ ਕੀਤਾ ਸੀਗਾ।
ਬਹੁਤ ਹਿੱਟ ਸ਼ੋਅ ਰਿਹਾ ਸੀਗਾ ਜੀ, ਉੱਥੋਂ ਮੈਂ ਸ਼ੁਰੂਆਤ ਕੀਤੀ ਸੀ।
ਪਤਾ ਨਹੀਂ ਹਿੱਟ ਰਿਹਾ ਕਿ ਨਹੀਂ ਰਿਹਾ।
ਨਹੀਂ, ਬਹੁਤ
ਫੈਸ਼ਨ ਸ਼ੋਅ ਕੀਤਾ ਸੀ ਅਸੀਂ, ਜਿਹਦੇ ਵਿੱਚ ਅਸੀਂ ਬੁਟੀਕਸ ਤੇ ਸੈਲੂਨ ਵਾਲਿਆਂ ਨੂੰ ਅਸੀਂ ਪ੍ਰਮੋਟ ਕਰ ਰਹੇ ਹਾਂ। ਅਸੀਂ ਉਹਨਾਂ ਕੁੜੀਆਂ ਲਈ ਪ੍ਰਮੋਟ ਕਰ ਰਹੇ ਹਾਂ ਜਿਹੜੀਆਂ ਵਾਕਈ ਪਿੰਡਾਂ ਦੇ ਵਿੱਚ ਬੈਠੀਆਂ ਨੇ, ਜਿਹੜੇ ਛੋਟੇ ਕਸਬਿਆਂ 'ਚ ਬੈਠੀਆਂ ਨੇ, ਗਲੀ ਮੁਹੱਲੇ 'ਚ ਬੈਠੀਆਂ ਨੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਉਹਨਾਂ ਨੂੰ ਲੈ ਕੇ ਬਾਹਰ ਆਈਏ ਤੇ ਉਹਨਾਂ ਦੇ ਵਿੱਚੋਂ ਅਸੀਂ ਕੱਢ ਕੇ ਇੱਕ ਬਹੁਤ ਵੱਡੀ ਡਿਜ਼ਾਈਨਰ ਬਣਾਈਏ ਪੰਜਾਬ ਦੀ, ਜਿਹਦਾ ਨਾਮ ਹੋਵੇ ਵੀ ਹਾਂ, ਸਾਡੇ ਪੰਜਾਬ ਦੇ ਵਿੱਚ ਬਹੁਤ ਖੂਬਸੂਰਤ, ਬਹੁਤ ਵਧੀਆ ਡਿਜ਼ਾਈਨਰਸ ਨੇ।
ਹਾਂਜੀ।
ਹੁਣ ਸਾਡੇ ਪੰਜਾਬ ਦੇ ਵਿੱਚ ਕੁੜੀਆਂ ਕੋਲ ਬਹੁਤ ਹੁਨਰ ਹੈ, ਪਰ ਲੇਕਿਨ ਉਹਨਾਂ ਨੂੰ ਇੱਕ ਪਲੇਟਫਾਰਮ ਨਹੀਂ ਮਿਲ ਰਿਹਾ। ਠੀਕ ਹੈ, ਮੈਂ ਪਤਾ ਨਹੀਂ ਕਰਾ
ਹੁਣ ਤਾਂ ਪਲੇਟਫਾਰਮ ਸੋਸ਼ਲ ਮੀਡੀਆ ਬਹੁਤ ਵਧੀਆ ਬਣ ਗਏ ਸੀ ਨਾ, ਬਹੁਤ ਭੈਣਾਂ ਨੂੰ ਰੁਜ਼ਗਾਰ ਦੇ।
ਤੁਹਾਡੇ ਵਰਗੇ ਵੀਰ ਜਿਹੜੇ ਲੱਗੇ ਹੋਏ ਨੇ ਬਲੌਗਰਸ ਬਣਾ ਕੇ ਲੋਕਾਂ ਨੂੰ ਪ੍ਰਮੋਟ ਕਰ ਰਹੇ ਨੇ ਇੱਕ ਸੋਸ਼ਲ ਮੀਡੀਆ ਰਾਹੀਂ, ਇੱਕ ਬਹੁਤ ਵਧੀਆ ਪਲੇਟਫਾਰਮ ਹੈ ਇਹ, ਜਿਹਦੇ ਰਾਹੀਂ ਅਸੀਂ ਲੋਕਾਂ 'ਚ ਜਾਂਦੇ ਹਾਂ, ਘਰਾਂ 'ਚ ਜਾਂਦੇ ਹਾਂ, ਲੋਕਾਂ ਦੇ ਹੱਥਾਂ 'ਚ ਜਾਂਦੇ ਹਾਂ ਤੇ ਆਮ ਸਾਡੀ ਜਨਤਾ ਨੂੰ ਸਾਰਿਆਂ ਨੂੰ ਪਤਾ ਲੱਗਦਾ ਕਿ ਕਿੱਥੇ ਕੀ ਹੋ ਰਿਹਾ।
ਬਿਲਕੁਲ।
ਤੇ ਮੈਂ ਤਾਂ ਇਹ ਤੁਹਾਨੂੰ ਵਧਾਈਆਂ ਦਊਂਗਾ, ਕੁੜੀਆਂ ਨੂੰ ਬਹੁਤ ਬਹੁਤ ਮੁਬਾਰਕਾਂ, ਧੰਨਵਾਦ।
ਬਹੁਤ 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 ਧੰਨਵਾਦ ਜੀ। ਸਪੈਸ਼ਲ ਤੌਰ ਤੇ ਮਹਾਨ ਹਸਤੀਆਂ ਭੈਣਾਂ ਜਿਹੜੀਆਂ ਕਿ ਸੁਨੇਹੇ ਤੇ ਆਈਆਂ, ਸਾਰੀਆਂ ਭੈਣਾਂ ਦਾ ਧੰਨਵਾਦ। ਠੀਕ ਹੈ।
ਅੱਜ ਇਸ ਸੂਟਾਂ ਤੇ ਹੁੰਦਾ ਨਾ ਜਿਵੇਂ
ਇਹ ਕੰਮ
ਸੂਟਾਂ ਫੈਸ਼ਨਾਂ ਦੇ ਵਿੱਚ ਫੈਸ਼ਨਾਂ ਦੇ ਵਿੱਚ ਰਹਿੰਦੀ ਅੱਖ ਜਨਾਨੀਆਂ ਦੀ, ਸੂਟਾਂ ਫੈਸ਼ਨਾਂ ਦੇ ਵਿੱਚ ਰਹਿੰਦੀ ਅੱਖ ਜਨਾਨੀਆਂ ਦੀ, ਮੇਰੀ ਰਿਸਰਚਾਂ ਨਵੀਆਂ ਦੇ ਵਿੱਚ ਅੱਖ ਬਗਿਆਨੀਆਂ ਦੀ।
ਮੈਂ ਸੋਚਦੀ ਸੀ ਅਗਲੀ
ਤੇ ਐਗਜੀਬਿਸ਼ਨ ਦੇ ਨਾਲ
ਸਹੀ ਗੱਲ ਹੈ।
ਬਿਲਕੁਲ।
ਅੱਛਾ, ਇੱਕ ਚੀਜ਼ ਹੈਗੀ, ਕਿਤੇ ਵੀ ਜਾਣਾ ਹੋਵੇ ਸਭ ਤੋਂ ਵੱਡੀ ਗੱਲ ਹੁੰਦੀ
ਟੈਨਸ਼ਨ ਪੈ ਜਾਂਦੀ ਹੈ ਸੂਟ ਕਿਹੜਾ ਪਾਈਏ, ਸੂਟ ਕਿਹੜਾ।
ਆਹ ਸੂਟ ਹੈਂਗਰ ਚ ਹੁੰਦਾ।
ਹੁਣ ਤਾਂ ਆਪਣੇ ਸੋਸ਼ਲ ਮੀਡੀਆ ਤੇ ਟੈਨਸ਼ਨ ਲੈਣ ਨਹੀਂ ਹੁੰਦੀ, ਕਿੰਨੀਆਂ ਭੈਣਾਂ ਆ ਗਈਆਂ ਨਾ, ਦੇਖੋ ਨਾਲ ਦੀ ਨਾਲ ਭੇਜ ਦਿੰਦੀ।
ਸਹੀ ਗੱਲ ਹੈ।
ਕਿਉਂਕਿ ਸਾਨੂੰ ਸਭ ਤੋਂ ਪਹਿਲਾਂ ਟੈਨਸ਼ਨ ਹੀ ਆਪਣੇ ਸੂਟ ਦੀ ਹੁੰਦੀ ਹੈ, ਜਿੱਥੇ ਮਰਜ਼ੀ ਜਾਣਾ, ਭਾਵੇਂ ਬੁੜੇ ਦੇ ਭੋਗ ਤੇ ਕਿਉਂ ਨਾ ਜਾਣਾ ਹੋਵੇ, ਸੂਟ ਕਿਹੜਾ।
ਮੈਂ ਸੱਚੀ ਗੱਲ ਦੱਸਾਂ, ਮੈਂ ਜਦੋਂ ਅਸੀਂ ਕਿਤੇ ਜਾਣਾ ਹੋਵੇ ਨਾ, ਇਹਨਾਂ ਦਾ ਸੂਟ ਜਮਾ ਮੌਕੇ ਦੀ ਤਿਆਰ ਹੋ ਕੇ ਆਉਂਦਾ।
ਨਾਲੇ ਬੜੇ ਮੈਂ ਹਜ਼ਾਰਾਂ ਦੇ ਹਜ਼ਾਰਾਂ ਸੂਟ ਕੋਰੀਅਰ ਕਰਦੀ
ਪਰ ਹੁਣ ਤਾਂ ਇਹਨਾਂ ਨੇ ਘਰੇ ਕੇ ਰੱਖ ਲਿਆ, ਚਲੋ ਮੈਨੂੰ ਲੱਗਦਾ ਪਹਿਲਾਂ ਤਿਆਰ ਹੋ ਜਾਇਆ ਕਰਨਗੇ।
ਇਹੀ ਹਾਲ ਹੁੰਦਾ ਜੀ, ਬਸ ਆਪਾਂ ਨੂੰ ਪਹਿਲਾਂ ਜਦੋਂ ਕੋਈ ਕਿਸੇ ਦਾ ਕੋਈ ਵੀ ਲੱਗ ਜੇ ਵੀ ਹਾਂ ਉਹਨਾਂ ਦੇ ਆਹ ਚੀਜ਼ ਹੈ ਹਨਾ, ਪਹਿਲਾਂ ਵੀ ਆਪਾਂ ਸੂਟ ਰੈਡੀ ਕਰਵਾਈਏ, ਅਗਲੇ ਭਾਵੇਂ ਕਰਾਉਣ ਨਾ ਕਰਾਉਣ ਜਿਨ੍ਹਾਂ ਦੇ ਪ੍ਰੋਗਰਾਮ ਹੈ।
ਕੁਲਦੀਪ ਭੈਣ ਦਾ ਫੋਨ ਆ। ਦਿਓ ਮਾੜਾ ਜਿਹਾ।
ਮੈਂ ਵੀ ਰਾਤ ਤੁਹਾਨੂੰ ਕਿਹਾ ਵੀ ਮੇਰਾ ਵੀ ਬੁਟੀਕ ਆ, ਮਤਲਬ ਸੂਟਾਂ ਦਾ ਘਾਟਾ ਨਹੀਂ ਹੈਗਾ, ਪਰ ਮੈਂ ਰਾਤ ਹੋਇਆ ਸੀ ਸਾਡਾ ਡਿਸਕਸ ਹੋਇਆ ਸੂਟ ਕਿਹੜਾ ਪਾ ਕੇ ਆਉਣਾ ਕੱਲ ਨੂੰ।
ਪਰ ਇੱਕ ਗੱਲ ਹੈ, ਬੰਦਿਆਂ ਨੂੰ ਬਹੁਤ ਸੌਖਾ।
ਬਸ ਸਾਨੂੰ ਤਾਂ ਪਹਿਲਾਂ ਤਿਆਰ ਹੋਣ ਤੋਂ ਪਹਿਲਾਂ ਸਾਨੂੰ ਟੈਨਸ਼ਨ ਇਹੀ ਪਾ ਜਾਂਦੀ, ਅਲਮਾਰੀ ਜੀ ਖੋਲ੍ਹ ਕੇ ਖੜ ਜਾਣਗੀਆਂ, ਸੂਟ ਹੀ ਨਹੀਂ ਹੈਗਾ ਮੇਰੇ ਕੋਲ ਤਾਂ।
ਜਾਣ ਵੇਲੇ ਕਹਿੰਦੇ ਜੀ, ਜਮਾਂ ਜਾਣ ਵੇਲੇ।
ਹੁਣ ਤਾਂ ਐਂ ਹੋ ਗਿਆ, ਹੁਣ ਜਿਹੜਾ ਮਰਜ਼ੀ ਪਾ ਲੈ, ਚੱਲ ਚੱਲੀਏ।
ਨਹੀਂ, ਹੁਣ ਪਤਾ ਕੀ ਹੋ ਗਿਆ ਵੀ ਸੋਨਾ ਤਾਂ ਨਹੀਂ ਨਾ ਮੰਗਦੇ।
ਜਿੰਨਾ ਮਰਜ਼ੀ ਕਰ ਲਓ।
ਜਿਹੜਾ ਲੱਖ ਰੁਪਏ ਤੋਲਾ, ਉਹ ਤਾਂ ਨਹੀਂ ਨਾ ਮੰਗਦੇ।
ਉਹ ਨਹੀਂ ਮੰਗਦੇ।
ਅੱਗੇ 5-10 ਹਜ਼ਾਰ ਦਾ ਸੂਟ ਹੀ ਮੰਗਦੇ।
10,000 ਦਾ ਕੋਈ ਨਹੀਂ ਹੁੰਦਾ ਜੀ।
ਅਸੀਂ ਤਾਂ ਵਿਚਾਰੇ 5-10 ਹਜ਼ਾਰ ਦਾ ਸੂਟ ਹੀ ਮੰਗਦੇ। ਅਸੀਂ ਕਿਹੜਾ ਲੱਖ ਰੁਪਏ ਤੋਲਾ ਸੋਨਾ ਮੰਗਦੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ।
ਹੋਈਆਂ ਚੀਮਾ ਹੈਰੀਟੇਜ ਰਿਜ਼ੋਰਟ ਦੇ ਵਿੱਚ ਤੇ ਭੈਣ ਹੁਣਿਆਂ ਨੇ ਮੈਨੂੰ ਇਹ ਫੁਲਕਾਰੀ ਆ ਜਿਹੜੀ ਗਿਫਟ ਕੀਤੀ ਆ ਔਰ ਇਹ ਹੈਂਡਮੇਡ ਆ, ਆਪਣੇ ਹੱਥ ਦੇ ਨਾਲ ਤਿਆਰ ਕੀਤੀ ਹੋਈ ਆ। ਤੇ ਅੱਜ ਮੈਂ ਇੱਥੇ ਪਹੁੰਚੀ ਹੋਈ ਆ ਸਾਡੀ ਭੈਣ ਜੱਸ ਤੇ ਸਾਡੀ ਭੈਣ ਸਿਮਰ, ਇਹਨਾਂ ਦੀ ਬਦੌਲਤ। ਵਾਹਿਗੁਰੂ ਇਹਨਾਂ ਨੂੰ ਹਮੇਸ਼ਾ ਤਰੱਕੀ ਚੜ੍ਹਦੀ ਕਲਾ ਰੱਖੇ। ਤੇ ਮੈਂ ਸਾਰੀਆਂ ਬੁਟੀਕਾਂ ਵਾਲੀਆਂ ਭੈਣਾਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਆ ਕਿ ਤੁਸੀਂ ਸਾਰੀਆਂ ਜਾਣੀਆਂ ਇੰਨਾ ਵੱਡਾ ਉਪਰਾਲਾ ਕਰਦੇ ਹੋ, ਮਾਲਕ ਤੁਹਾਨੂੰ ਹਮੇਸ਼ਾ ਤਰੱਕੀ ਬਖਸ਼ੇ। Thank you. ਬਹੁਤ ਪਿਆਰੇ।
ਇਹ ਭੈਣੇ ਇਹਨਾਂ ਦਾ ਮੇਨ ਹੱਥ ਦਾ ਕੰਮ ਹੈ ਸਾਰਾ। ਓਕੇ। ਹਰ ਇੱਕ ਚੀਜ਼ ਹੱਥ ਨਾਲ ਬਣਾਈ ਹੋਈ ਹੈ, ਜਿਹੜੀ ਕਿ ਅੱਜ ਕੱਲ੍ਹ ਦੇਖਣ ਨੂੰ ਮਿਲਦੀ ਵੀ ਨਹੀਂ ਹੈ। ਜਿਵੇਂ ਕਿ ਉਹ ਪਹਿਲਾਂ ਵਾਲੇ ਜ਼ਮਾਨੇ 'ਚ ਆਪਾਂ ਦੇਖਦੇ
ਹਾਂ, ਬੋਟੀ ਹੈ ਨਾ, ਬੋਟੀ ਕਹਿੰਦੇ ਨੇ। ਅੱਛਾ ਅੱਛਾ, ਬਹੁਤ ਪਿਆਰੇ। ਤੇ ਨਾਲੇ ਸਾਡਾ ਹੀ ਕਿਹੜੀ ਬੁਟੀਕ ਆ? ਕਿਹੜੀ ਬੁਟੀਕ ਦਾ ਇਹ?
ਹਨਾ?
ਵਿਰਸਾ ਫੈਸ਼ਨ, ਵਿਰਸਾ ਫੈਸ਼ਨ।
ਕੋਈ ਜ਼ਰੂਰੀ ਨਹੀਂ।
ਠੀਕ ਹੈ, ਕਿਹਦੀ ਕਿਹਦੀ ਕਲਿੱਪ ਲੈ ਲਓ, ਜ਼ਰੂਰੀ ਹੈ। ਹਾਂ, ਛੋਟੀ ਛੋਟੀ ਕਲਿੱਪ ਲੈ ਲਓ।
ਵਿੱਚ ਬੋਲ ਵੀ ਪਿਆ ਕਰੋ ਕੁਛ ਮਾੜਾ ਮੋਟਾ।
ਕਿੱਦਾਂ ਲੱਗ ਰਿਹਾ? ਵਧੀਆ ਹੋ ਰਿਹਾ ਸੇਲ? ਵੀਡੀਓ ਤਾਂ ਬੜੀਆਂ ਠੋਕ ਕੇ ਪਾਈਆਂ ਸੀ ਭਾਈ, ਸਾਰੇ ਪਹੁੰਚਿਓ।
ਨਹੀਂ,
ਘੱਟ ਬਹੁਤ ਹੋਇਆ। ਸਤਿ ਸ਼੍ਰੀ ਅਕਾਲ ਜੀ।
ਇਹ ਆਪਣੇ ਸਰਦੂਲਗੜ੍ਹ ਤੋਂ ਨੇ ਮੈਮ।
ਅੱਛਾ, ਸਰਦੂਲਗੜ੍ਹ ਤੋਂ। ਵਧੀਆ ਚੱਲ ਰਿਹਾ, ਹੋ ਰਿਹਾ ਸੇਲ? ਸਤਿ ਸ਼੍ਰੀ ਅਕਾਲ ਜੀ।
ਇਹ ਮੇਰੀਆਂ ਫਰੈਂਡਸ ਨੇ।
ਅੱਛਾ, ਇਹ ਮੰਨ ਲਾ ਲਓ ਇਹ ਮਲਕਾਨੇ।
ਤਾਂ ਸਾਰੇ ਹੀ ਤੁਹਾਡੇ ਆ ਭੈਣ, ਤੁਹਾਡੇ ਪਹਿਲਾਂ ਤੁਹਾਡੀ ਵੀਡੀਓ ਨੂੰ ਲਾਇਕ ਹੁੰਦਾ। ਹਾਂ, ਬਹੁਤ
ਪਿਆਰ ਦੇ ਰਹੇ ਹੋ ਇੰਨਾ ਸਾਰਾ, ਤਾਂ ਹੀ ਇੱਥੇ ਤੱਕ ਪਹੁੰਚ ਗਏ।
ਸ਼ੁਕਰ ਹੈ, ਜਵਾਨੀ ਮਾਣੋ ਹਨਾ, ਪਰਮਾਤਮਾ।
ਹਾਂਜੀ, thank you.
ਵਧੀਆ ਬਸ।
ਠੀਕ ਹੋ ਬੀਬੀ? ਬੀਬੀ ਨੇ ਵੀ ਐਗਜ਼ੀਬਿਸ਼ਨ ਲਾਇਆ। ਕਿੱਥੇ ਲੈ ਕੇ ਜਾਂਦੇ ਨੇ
ਬੀਬੀ? ਅੱਜ ਬਹੁਤ ਵਧੀਆ ਗੱਲ ਹੈ।
ਪਤਾ ਕੀ ਆ, ਜਿੰਨਾ ਚਿਰ ਕਹਿੰਦੇ ਹੁੰਦੇ ਮਾਂ-ਬਾਪ ਜਾਂ ਦਾਦੀ ਦਾਦਾ ਜਾਂ ਵੱਡੇ ਸਪੋਰਟ ਨਹੀਂ ਕਰਦੇ, ਓਨਾ ਚਿਰ ਆਪਾਂ ਕੁਝ ਵੀ ਨਹੀਂ ਕਰ ਸਕਦੇ। ਇਹਨਾਂ ਦਾ ਤਾਂ ਆਸ਼ੀਰਵਾਦ ਮਿਲ ਜੇ, ਉਹੀ ਬਹੁਤ ਵੱਡੀ ਗੱਲ ਹੁੰਦੀ ਆ, ਹਨਾ? ਵਧੀਆ ਤਾਂ ਇੱਥੇ ਬੈਠੇ ਹੋ, ਬਹੁਤ ਵੱਡੀ ਗੱਲ ਹੈ।
ਇਹਨਾਂ ਤੋਂ
ਹਾਂ, ਸਹੀ ਚੱਲ ਰਿਹਾ। ਸਤਿ ਸ਼੍ਰੀ ਅਕਾਲ। ਹੋ ਰਿਹਾ ਸੇਲ? ਸਾਰੇ ਮਸ਼ੀਨ ਵਰਕ ਆ ਗਿਆ।
ਸਾਰੇ ਉਹੀ ਮਸ਼ੀਨਾਂ ਦੇ ਅਲੱਗ-ਅਲੱਗ
ਆਹ ਹੁਣ ਦੁਬਾਰੇ ਚੱਲ ਪਿਆ, ਟ੍ਰੈਂਡਿੰਗ ਚੱਲ ਰਹੀ ਦਾ ਬਹੁਤ ਜ਼ਿਆਦਾ, ਦੁਬਾਰੇ ਚੱਲ। ਨਹੀਂ ਨਹੀਂ, ਬਹੁਤ ਵਧੀਆ ਗੱਲ ਹੈ। ਪਤਾ ਕੀ ਆ, ਲੱਗੇ ਰਹੋ ਮਿਹਨਤ ਦੇ ਨਾਲ।
ਦੁਬਾਰਾ ਵੀ ਆਪਣੇ ਪਹਿਲਾਂ ਚੱਲਦੇ ਆ ਰਿਪੀਟ ਤੇ।
ਦੁਬਾਰਾ ਫੇਰ ਬੇਨਤੀ ਕਰਦੇ ਹਾਂ ਭਾਈ ਪ੍ਰਸਾਦਾ ਨੂੰ ਛਕਣ ਦੀ ਕਿਰਪਾਲਤਾ ਕਰੋ।
ਸਤਿ ਸ਼੍ਰੀ ਅਕਾਲ।
ਇਹ ਨਿੱਕੋ ਹੈ ਪਰ ਇੰਨੀ ਤਿੱਖੀ ਹੈ ਨਾ, ਜਿੰਨੀ ਵੀ ਕਹਿ ਲਓ, ਬਹੁਤ ਪਰੇਸ਼ਾਨ ਕਰਦੀ ਹੈ।
ਨਿੱਕੇ ਹੀ ਤਾਂ ਤਿੱਖੇ ਹੁੰਦੇ ਨੇ।
Same same.
ਨਿੱਕੇ ਹੀ ਤਿੱਖੇ ਹੁੰਦੇ ਨੇ।
ਅੱਜ ਦਾ ਟਾਈਮ ਵੀ ਤਿੱਖਿਆਂ ਦਾ।
ਸ਼ੈਨਾ।
ਜਿੰਨੀ ਤਿੱਖੀ ਉਨੀ ਕੁਆਲਿਟੀ ਦਾ ਬਹੁਤ ਸੋਹਣੀ ਹੈ, ਮੈਨੂੰ ਬਹੁਤ ਪਸੰਦ ਆਇਆ।
ਹੋ ਰਿਹਾ ਸੇਲ ਵਧੀਆ ਹੋ ਰਿਹਾ?
ਜੀ ਮੈਮ, ਕਰ ਲਓ।
ਮੇਰੇ ਕੋਲ ਤਾਂ ਬਹੁਤ ਪਏ ਨੇ, ਮੈਂ ਤਾਂ ਸੋਚਿਆ ਪਹਿਲਾਂ ਵਾਲੇ ਹਟ ਜਾਣ, ਇੰਨੇ ਬਹੁਤ।
ਤੁਹਾਡੇ ਕੋਲ ਟਾਈਮ ਹੀ ਨਹੀਂ ਮਿਲਦਾ ਚੱਕਣ ਦਾ।
ਹਾਂ, ਬਾਕੀ ਹੁਣ ਵੀ ਮੇਰਾ ਪਰਸ ਉਹਦੇ 'ਚ ਪਿਆ, ਗੱਡੀ 'ਚ ਪਿਆ ਗਾ।
ਪਰਸ ਚੱਕਣੇ ਬਹੁਤ ਔਖੇ ਜੀ।
ਪਰਸ ਚੱਕਣੇ ਔਖੇ ਲੱਗਦੇ ਨੇ ਵੈਸੇ।
ਉਧਰ ਉਧਰ ਹੈਗੀ ਹੈ ਸਟਾਲ।
ਹੈਲੋ।
ਕਿੰਨੀ ਘੈਂਟ ਆ ਹਨਾ?
ਹਾਂਜੀ।
ਵੀਰੇ ਨੂੰ ਕਹਿਣਾ ਵੀਡੀਓ ਦਿਖਾਓ, ਦੇਖਿਓ।
ਹਾਂ, ਮੇਰੀ ਗੱਲ ਕਰੋ।
ਅੱਛਾ, ਸਾਰਾ ਤੁਹਾਡਾ ਖੁਦ ਦਾ ਕਰਿਆ ਹੋਇਆ?
ਰੱਖੜੀ ਆ ਦਿਖਾਓ ਵੀਡੀਓ।
ਹੈਲੋ। ਕਿਹੜਾ ਸੋਨੀ ਬੋਲਦਾ? ਸੋਨੀ, ਆ ਇੱਕ ATM ਫੜ ਲਈ। ਜੱਗਾ ਬੋਲਦਾ।
ਨਹੀਂ, ਬਹੁਤ ਸੋਹਣਾ।
ਹਾਂ।
ਨਾ ਜ਼ਰੂਰ ਵੀਰੇ, ਮੈਂ ਤਾਂ ਆਉਂਦੀ।
ਇੱਕ ਮਿੰਟ।
ਕੰਟੈਕਟ ਕਰ ਲਿਓ ਆਪਣਾ, ਇਹਨਾਂ ਕੋਲ ਨੰਬਰ ਹੁੰਦਾ।
ਹਾਂਜੀ ਹਾਂਜੀ।
ਇਹਨਾਂ ਕੋਲ ਹੈਗਾ ਨੰਬਰ, ਤੁਸੀਂ ਜਦੋਂ ਮਰਜ਼ੀ ਕਾਲ ਕਰ।
ਹਾਂਜੀ, ਸਟਾਲਸ ਅਸੀਂ ਵਨ ਬਾਏ ਵਨ ਚੱਲਦੇ ਹੋ, ਸਟਾਲਸ ਵਾਲਿਆਂ ਲਈ ਹੈ ਸਪੈਸ਼ਲ। ਦੇਖੀ ਜੀ, ਉੱਪਰ ਉੱਪਰ ਜਾਣਾ ਡਿਸਪਲੇ ਤਾਂ ਹੈ ਨਹੀਂ।
ਪ੍ਰਿੰਟ ਨੇ ਆਪਣੇ ਸਾਰੇ।
ਤੇ ਵੈਸੇ ਜੇ ਉਰੇ ਜਿੰਨਾ ਵੀ ਸਟਾਲਾਂ ਦੇ ਪਰਚੇਜ਼ ਕਰਿਆ ਹੈ।
ਮਲੇਰਕੋਟਲਾ ਤਾਂ ਵੈਸੇ ਹੀ ਬੜਾ ਮਸ਼ਹੂਰ ਹੁੰਦਾ। ਮੈਂ ਨਾ ਕਈ ਵਾਰ ਕਹਿੰਦੀ ਹੁੰਦੀ ਆ ਵੀ ਸੂਟ ਕਰਵਾਉਣੇ ਆ ਤਾਂ ਕਹਿੰਦੇ ਨਾ ਤੁਸੀਂ ਮਲੇਰਕੋਟਲੇ ਜਾਓ, ਉੱਥੇ ਬੜਾ ਕਾਰੀਗਰ
ਹੈਂਡ ਵਰਕ ਦੇ ਵੀ ਆਪਣੇ ਕੋਲ ਸਾਰੇ।
ਓਕੇ ਓਕੇ, ਨਾ ਕੋਈ ਗੱਲ ਨਹੀਂ।
ਸਰਹੰਦੀ ਕੇ ਅੰਦਰ ਵੜ ਕੇ ਨਾ ਬਾਬੂ।
ਹਾਂਜੀ ਹਾਂਜੀ, ਤੁਸੀਂ ਮੈਨੂੰ ਆਪਣਾ ਵਿਜ਼ਿਟਿੰਗ ਕਾਰਡ ਦਿਓ। ਹਾਂ, ਇਹਨਾਂ ਨੂੰ ਮੈਂ ਇਹਨਾਂ ਤੋਂ ਕਰਾਉਂਗੀ।
ਇੱਕੋ ਫੋਟੋ ਕਰੋ।
ਆ ਜਾਓ ਜੀ, ਦੇ ਦਿਓ। ਕਿੱਧਰ ਰਹਿ ਗਏ?
ਹੈਲੋ, ਹਾਂਜੀ, ਕੌਣ ਜੀ? ਉਹ ਥੋੜਾ ਜਿਹਾ ਇੱਧਰ ਉਹ ਕਰ ਰਹੇ ਤੇ ਜੀ, ਮੇਰਾ ਹਸਬੈਂਡ ਬੋਲਦਾ ਉਰੀ ਆ। ਕਿੱਥੇ ਆ ਤੁਸੀਂ? ਕਿੱਥੇ ਜੇ ਭਰਾਓ?
ਪਿੰਡ ਤੋਂ ਆ, ਉਹਦੀ ਫੈਮਿਲੀ ਮਤਲਬ।
ਜਦੋਂ ਇੰਨੇ ਕੱਪੜਿਆਂ 'ਚ ਆ ਜਾਓ ਨਾ, ਅੱਧਾ ਤਾਂ ਬੰਦਾ ਉਹੀ ਪਜ਼ਲ ਹੋ ਜਾਂਦਾ ਵੀ ਕਿਹੜਾ ਲੈ ਕੇ ਜਾਵਾਂ, ਕਿਹੜਾ ਨਾ ਲੈ ਕੇ ਜਾਵਾਂ, ਕਿਉਂਕਿ ਸੂਟ ਬੜੇ ਸੋਹਣੇ ਆ। ਅੱਜ ਮੈਂ ਪਹੁੰਚੀ ਹੋਈ ਆ PB 19 Barnala Sanghera boutique exhibition ਦੇ ਵਿੱਚ। ਭੈਣ ਹੋਣਿਆਂ ਨੇ ਕੱਪੜੇ ਲਾਏ ਹੋਏ ਆ। ਇੱਧਰ ਬਾਈ ਜੀ ਖੜੇ ਨੇ ਤੇ ਜਿਹੜੀ ਇਹਨਾਂ ਦੀ ਕਲੈਕਸ਼ਨ ਆ, ਜਿਹੜਾ ਇਹਨਾਂ ਨੇ ਕੱਪੜਾ ਲਾਇਆ ਹੋਇਆ, ਸੱਚੀ ਬਹੁਤ ਸੋਹਣਾ ਗਾ ਔਰ ਬੜੇ ਪਿਆਰੇ ਕੱਪੜੇ ਆ। ਤਾਂ ਹੀ ਮੈਂ ਆਖਿਆ ਵੀ ਮੈਂ ਤਾਂ ਦਿਮਾਗੋਂ ਪਾਗਲ ਹੋਣ ਵਾਲਾ ਕੰਮ ਆ ਵੀ ਮੈਂ ਕਿਹੜਾ ਲੈ ਕੇ ਜਾਵਾਂ, ਹਨਾ। ਸੋ ਭੈਣ ਹੁਣੇ ਸੱਚੀ ਐਗਜ਼ੀਬਿਸ਼ਨ ਦੇ ਵਿੱਚ ਹਿੱਸਾ ਲੈਂਦੇ ਰਹਿੰਦੇ ਨੇਗੇ ਔਰ ਨੰਬਰ ਇੱਥੇ ਚੱਲੂਗਾ। ਜਿਨ੍ਹਾਂ ਜਿਨ੍ਹਾਂ ਨੇ ਸੋਹਣੇ ਸੋਹਣੇ ਕੱਪੜੇ ਮੰਗਵਾਉਣੇ ਆ ਤਾਂ ਤੁਸੀਂ ਜ਼ਰੂਰ ਇਹਨਾਂ ਨਾਲ ਇੱਕ ਵਾਰੀ ਗੱਲ ਕਰਿਓ। ਔਰ ਇਹ ਨਹੀਂ ਹੈਗਾ ਵੀ ਤੁਸੀਂ ਕੱਪੜੇ ਆ ਕੇ ਹੀ ਲਿਜਾ ਸਕਦੇ ਹੋ, ਤੁਸੀਂ ਇਹਨਾਂ ਨੂੰ WhatsApp ਦੇ ਉੱਤੇ ਫੋਟੋ ਭੇਜ ਕੇ, ਡਿਜ਼ਾਈਨ ਭੇਜ ਕੇ, ਤਿਆਰ ਕਰਵਾ ਕੇ ਘਰੇ ਬੈਠੀਆਂ ਮੰਗਵਾ ਸਕਦੀਆਂ। ਕਈ ਭੈਣਾਂ ਨਹੀਂ ਆ ਸਕਦੀਆਂ ਹੁੰਦੀਆਂ, ਦੇਖੋ ਦੂਰੋਂ ਹੁੰਦੀਆਂ ਨੇ, ਟਾਈਮ ਨਹੀਂ ਲੱਗਦਾ, ਹਨਾ। ਤਾਂ ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਆ ਵੀ ਜ਼ਰੂਰ PB 19 Barnala Sanghera, ਇਹੀ ਆ ਨਾ? ਮੈਂ ਠੀਕ ਬੋਲ ਰਹੀ ਹਾਂ ਤੇ ਨਾ ਹੀ ਗਲਤ ਬੋਲ ਜਾ?
ਨਹੀਂ ਨਹੀਂ, ਸਹੀ ਹੈ।
ਹੁਣ ਮੈਨੂੰ ਆਈ ਜਾਣ। ਤਾਂ ਸੱਚੀ ਤੁਸੀਂ ਜ਼ਰੂਰ, ਆ ਦੇਖੋ, ਇਹਨਾਂ ਨੇ ਬਹੁਤ ਸੋਹਣੇ ਕੱਪੜੇ ਲਾਏ ਵੀ ਹੋਏ ਆ। ਆਹ ਦੇਖੋ ਇੱਧਰ, ਇਹ ਮੈਨੂੰ ਕਹਿ ਰਿਹਾ ਇੱਕ ਸੂਟ ਇਹਦੇ ਵਿੱਚੋਂ ਸੂਟ ਚੱਕ ਲਓ, ਮੈਨੂੰ ਪਤਾ ਹੀ ਨਹੀਂ ਲੱਗ ਰਿਹਾ। ਸੀਰੀਅਸਲੀ ਬਹੁਤ ਸੋਹਣੇ, ਬਹੁਤ ਸੋਹਣੇ, ਬਹੁਤ ਪਿਆਰੇ।
ਨਾਲ ਨਾਲ ਦੇਖ ਸਕਦੇ ਹੋ, ਜਿਹੜਾ ਬਹੁਤ ਪਸੰਦ ਹੈ ਵਰਕ ਦੇ
ਨਹੀਂ, ਆਏ ਨਹੀਂ ਬਾਈ, ਪਤਾ ਕੀ ਗੱਲ ਆ, ਜਿਹੜਾ ਸੋਨੂੰ ਪਸੰਦ ਆ ਉਹ ਦੇ ਦਿਓ।
ਮੈਂ ਤਾਂ ਮੈਨੂੰ ਮੈਂ ਅਸਲ ਦੇ ਵਿੱਚ ਸੱਚ
ਵੀਰੇ, ਮੈਨੂੰ ਇਹ ਹੁੰਦਾ
ਪਤਾ ਕੀ ਗੱਲ ਆ, ਮੇਰੀ ਗੱਲ ਸੁਣੋ।
ਮੈਂ ਸੱਚ ਦੱਸਦੀ ਹਾਂ, ਸੀਰੀਅਸਲੀ ਦੱਸਦੀ ਹਾਂ, ਮੇਰੇ ਹਸਬੰਡ ਕੋਲੇ ਖੜੇ ਆ, ਕੋਈ ਮਜ਼ਾਕ ਨਹੀਂ ਹੈਗਾ। ਮੈਂ ਜਦੋਂ ਵੀ ਕੱਪੜਾ ਖਰੀਦਣ ਜਾਂਦੀ ਹਾਂ ਨਾ, ਇਹਨਾਂ ਨੂੰ ਨਾਲ ਲੈ ਜਾਂਦੀ ਹਾਂ, ਉੱਥੇ ਜਾ ਕੇ ਇਹਨਾਂ ਨੂੰ ਕਹਿੰਦੀ ਹੁੰਦੀ ਆ ਵੀ ਮੈਨੂੰ ਤਾਂ ਕੁਛ ਸਮਝ ਨਹੀਂ ਆਉਂਦਾ ਹੁਣ, ਵੀ ਤੁਸੀਂ ਚੱਕ ਲਓ ਜਿਹੜਾ ਲੈਣਾ।
ਵੀਰੇ, ਹੁਣ ਫਿਰ
ਤੁਸੀਂ ਓਹੋ, ਮੇਰੀ ਗੱਲ ਸੁਣ ਭੈਣੇ, ਭਾਈ ਤੇ ਭੈਣ, ਭਾਈ ਤੇ ਭੈਣ ਦਾ ਕੁਛ ਵੰਡਿਆ ਐ ਸਮਝ ਲੈ ਵੀ ਤੈਨੂੰ ਕਹਤਾ ਜੋ ਤੈਨੂੰ ਚੰਗਾ ਲੱਗਦਾ ਉਹ ਕਰਦੀ। ਹੋਰ ਦੱਸ।
ਮੇਰਾ ਪੇਕੇ ਪਿੰਡ ਸ਼ਹਿਣਾ ਗਾ ਹਨਾ, ਇਹ ਬਰਨਾਲਾ, ਕੋਈ ਵੱਡਾ ਫਰਕ ਨਹੀਂ ਹੈਗਾ, ਦਿਲਾਂ 'ਚ ਪਿਆਰ ਹੋਣਾ ਚਾਹੀਦਾ।
ਕਿਉਂਕਿ ਅਸੀਂ
ਤੇ ਪੇਕੇ ਦਾ ਕੁਝ ਵੀ ਦੇ ਦੇਣਾ, ਚਾਹੇ ਟਰੱਕ ਭਰ ਕੇ ਦੇ ਦੇਣ, ਮੈਂ ਕਿਹੜਾ ਜਵਾਬ ਦੇਣਾ, ਮਰਜ਼ੀ ਤੁਹਾਡੀ ਹੋਣੀ ਚਾਹੀਦੀ ਆ।
ਕਿਉਂਕਿ ਆਪ ਤੋਂ ਚੱਕਿਆ ਚੀਜ਼ ਨਹੀਂ ਚੱਕਿਆ ਕਰਦੇ ਕਦੇ ਵੀ।
ਆਪਾਂ ਨੂੰ ਏਦਾਂ ਦਾ ਕੋਈ ਚੱਕਰ ਨਹੀਂ।
ਮਿਲਿਆ?
ਇੱਥੇ ਦੇਖ ਲਾ ਜਾ। ਚੱਲ ਫਿਰ ਆ ਜਾ। ਮੇਰੇ ਕੋਲ ਤਾਂ ਸਾਰੇ ਕਲਰ ਆ ਭੈਣੇ। ਮੈਂ ਤਾਂ ਪਹਿਲਾਂ ਕਿਹਾ, ਮੈਂ ਤਾਂ ਇਹ ਚੀਜ਼ 'ਚ ਮੈਂ ਵੀਕ ਆ, ਬਹੁਤ ਜ਼ਿਆਦਾ ਵੀਕ ਆ ਇਹ ਚੀਜ਼ 'ਚ, ਮੈਂ ਸੱਚੀ ਵੀਕ ਆ। ਹਾਂਜੀ।
ਕਮਲ ਬਾਈ ਮਾਨ ਉੱਪਰ।
ਓਕੇ ਓਕੇ, ਕੋਈ ਫਰਕ ਉਹ। ਓਕੇ।
ਇੱਧਰ ਵੀ।
ਅੱਛਾ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਚੱਲ ਰਿਹਾ? ਮੇਰੀ ਮੰਮੀ ਕੋਲ ਆਪ ਪੇਂਟ ਕਰਿਆ ਹੋਇਆ? ਹਾਂਜੀ। ਬਾਕੀ ਚਲੋ ਪਹਿਲੀ ਵਾਰ ਤਾਂ ਹੋ ਜਾਂਦਾ ਹੁੰਦਾ।
ਇੱਧਰ ਵੀ ਦੇਖ ਲਓ ਭਾਈ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਜੀ? ਵਧੀਆ ਵੀਰੇ, ਵਧੀਆ। ਕਿੱਦਾਂ ਚੱਲ ਰਿਹਾ?
ਵਧੀਆ ਜੀ।
ਸਰਦੂਲਗੜ੍ਹ ਤੋਂ?
ਹਾਂ, ਆਪਣਾ ਸਰਦੂਲਗੜ੍ਹ ਤੋਂ ਹੈ, ਇਹਨਾਂ ਦਾ ਘਰ।
ਅੱਛਾ, ਓਕੇ ਓਕੇ।
ਆ ਜਾਓ ਜੀ।
ਪਹਿਲੀ ਵਾਰ ਲੱਗਿਆ?
ਹਾਂ, ਫਿਰ ਐਕਸਪੀਰੀਅੰਸ ਹੋ ਜਾਂਦਾ।
ਫੋਟੋ ਕਰਾਉਣੀ ਸੀ।
ਜਿਹੜੇ ਲੈ ਕੇ ਗਏ ਮੈਂ ਉਹ ਵੀ ਵੇਖ ਲਿਆ। ਕੌਣ ਲੈ ਕੇ ਗਏ ਆ? ਮੈਂ ਵੇਖ ਲਿਆ ਸੀ। ਤੁਸੀਂ ਖੁਦ ਰੈਡੀ ਕੀਤਾ ਸੀਗਾ?
ਇੱਕ ਬੀਬੀ ਦੀ ਖਾਸੀਅਤ ਹੋਰ ਹੈ ਜੀ, ਉਹ ਤੁਹਾਡੀ ਵੀਡੀਓ ਰਾਤ ਨੂੰ ਦੇਖ ਕੇ ਪੈਂਦੀ ਆ।
Thank you, thank you, ਬਹੁਤ ਧੰਨਵਾਦ। ਤੁਸੀਂ ਇੰਨਾ ਪਿਆਰ ਦਿੰਦੇ ਹੋ, ਦੇਖੋ ਤਾਂ ਹੀ ਉਰੇ ਤੱਕ ਆ ਹਨਾ। ਇੱਧਰ ਇਹ
ਐਵੇਂ ਤਾਂ ਮੈਂ ਕੀ ਕਰੂੰਗੀ, ਉਹਨੂੰ ਵੀ ਤੇਰੇ ਨਾਲ YouTube ਬੰਦ ਕਰ
ਕਹਿ ਮੇਰਾ YouTube ਬੰਦ ਹੋ ਸਕਦਾ ਨਹੀਂ ਬਹੁਤ।
ਨਹੀਂ ਨਹੀਂ,
ਅੱਜ ਹੁਣ ਤੁਸੀਂ ਆ
ਬੈਠ ਬੈਠ ਕੇ।